ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਰੱਜੀ।
ਕਿਹੜਾ ਪਿੰਡ ਹੈ ਜੀ?
ਫਤਿਹਾਬਾਦ।
ਕੀ ਗੱਲਬਾਤ ਹੋਈ ਜਿਹੜਾ ਘਰ ਦਾ ਸਮਾਨ ਸਾਰਾ ਸੜ ਗਿਆ?
ਆਏ ਬੂਹਾ ਮਾਰ ਕੇ ਚਲ ਗਏ ਸੀ ਤੇ ਚੱਲਦਾ ਰਹਿ ਗਿਆ ਤੇ ਅਸੀਂ ਲੰਗਰ ਖਾਣ ਗਏ ਹਾਂ ਗੋਇੰਦਵਾਲ ਸਾਹਿਬ ਤੋਂ।
ਹੂੰ।
ਆਉਂਦਿਆਂ ਸਾਨੂੰ ਕਿਸੇ ਨੇ ਫੋਨ ਕੀਤਾ, ਸਾਰਾ ਕੁਝ ਮੱਚਣ ਡਿਆ ਤੁਹਾਡਾ।
ਕਿੰਨਾ ਕੁ ਜਿਹੜਾ ਸਮਾਨ, ਕਿਹੜੀ ਕਿਹੜੀ ਚੀਜ਼ ਸੜ ਗਈ?
ਏਸੀ ਸੜਿਆ, LCD, ਸੋਫੇ, ਬੈੱਡ, ਸਾਰਾ ਕੁਝ ਸੜ ਗਿਆ ਅੰਦਰੋਂ।
ਹੂੰ।
ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਹੋ ਹੀ ਗਿਆ 2 ਕੁ ਲੱਖ ਦਾ।
ਤਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਦਾ?
ਸਾਨੂੰ ਫਿਰ ਫੋਨ ਕੀਤਾ ਕਿਸੇ ਨੇ, ਤੁਹਾਨੂੰ ਪਤਾ ਲੱਗਾ।
ਮੁਹੱਲਾ ਵਾਸੀਆਂ ਨੇ ਮਦਦ ਕੀਤੀ ਪੂਰੀ?
ਹਾਂਜੀ, ਸਾਰਾ ਮਹੱਲਾ ਆ ਗਿਆ ਜੀ।
ਹੂੰ। ਤਾਂ ਸਰਕਾਰ ਕੋਲੋਂ ਕੀ ਮੰਗ ਕਰਦੇ ਜੀ?
ਸਾਡਾ ਜੋ ਵੀ ਸੜਿਆ, ਸਾਨੂੰ ਮੁਨਾਫਾ ਮਿਲਣਾ ਚਾਹੀਦਾ ਜੀ।
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਦੋ ਬੇਟੇ ਮੇਰੇ, ਦੋ ਬੇਟੀਆਂ ਬਸ, ਇੱਕ ਬੱਲਾ ਨੌ।
ਹਾਂਜੀ, ਕੀ ਨਾਂ ਤੁਹਾਡਾ ਜੀ?
ਪ੍ਰੀਤੀ ਦੇਵਾ।
ਕਿਹੜਾ ਪਿੰਡ ਹੈ ਜੀ?
ਫਤਿਹਾਬਾਦ ਭਾਜੀ।
ਆ ਕੀ ਗੱਲਬਾਤ ਹੋਈ ਤੁਹਾਡੇ ਗੁਆਂਢੀਆਂ ਦੇ ਜਿਹੜੇ ਅੱਗ ਲੱਗੀ ਆ?
ਭਾਜੀ, ਅਸੀਂ ਉਹ ਗਏ ਸੀ ਲੰਗਰ ਖਾਣ, ਬੂਹਾ ਵੱਜਿਆ ਸੀ ਇਹਨਾਂ ਦਾ ਤੇ ਸਾਨੂੰ ਨਹੀਂ ਪਤਾ ਇਹਨਾਂ ਦੇ ਕਿਤੇ ਏਸੀ ਤੋਂ ਅੱਗ ਲੱਗਦੀ ਲੱਗਦੀ ਸਾਰਾ ਸਮਾਨ ਹੀ ਲੂਸ ਗਿਆ ਵਾ।
ਹੂੰ।
ਤੇ ਅਸੀਂ ਮਗਰ ਫੋਨ ਕੀਤਾ ਵੀ ਅੱਗ ਕਿੱਥੋਂ ਲੱਗੀ ਆ, ਤੇ ਵੇਖਿਆ ਤੇ ਇਹਨਾਂ ਦੇ ਅੰਦਰ ਬੂਹਾ ਜਿੰਦਰਾ ਵੱਜਿਆ ਸੀ, ਅੰਦਰ ਭਾਂਬੜ ਮੱਚਣ ਡਿਆ ਸੀ।
ਹੂੰ। ਹੂੰ।
ਤੇ ਫਿਰ ਇਹਨਾਂ ਨੂੰ ਫੋਨ ਕੀਤਾ ਤੇ ਇਹਨਾਂ ਨੇ ਆ ਕੇ ਵੇਖਿਆ ਤੇ ਇਹਨਾਂ ਦਾ ਸਾਰਾ ਸਮਾਨ ਹੀ ਲੂਸਿਆ ਸੀ, ਅੰਦਰ ਸਾਰੀ ਅੱਗ ਲੱਗੀ ਸੀ।
ਹੂੰ।
ਫਿਰ ਅੱਗ ਉੱਗ ਸਾਰਿਆਂ ਨੇ ਬੁਝਾਈ, ਗੁਆਂਢੀਆਂ ਆਂਢੀਆਂ ਨੇ ਸਾਰਿਆਂ ਨੇ।
ਕਿੰਨਾ ਕੁ ਨੁਕਸਾਨ ਇਹਨਾਂ ਦਾ ਹੋ ਗਿਆ?
2 ਲੱਖ ਰੁਪਈਏ ਦਾ ਨੁਕਸਾਨ ਹੋ ਗਿਆ ਇਹਨਾਂ ਦਾ।
ਹੂੰ।
ਕਿਸ਼ਤਾਂ 'ਤੇ ਇਹਨਾਂ ਨੇ ਸਮਾਨ ਲਿਆ ਸੀ, ਸਾਰਾ ਇਹਨਾਂ ਦਾ ਮੱਚ ਗਿਆ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਹੈਗੀ ਆ 10:30 ਵਜੇ ਦੀ।
ਹੂੰ। ਮੁਹੱਲਾ ਵਾਸੀਆਂ ਨੇ ਪੂਰੀ ਮਦਦ ਕੀਤੀ ਆ?
ਹਾਂਜੀ, ਸਾਰਿਆਂ ਨੇ ਆ ਕੇ ਅੱਗ ਉੱਗ ਬੁਝਾਈ, ਪਾਣੀ ਪੂਣੀ ਘਰਾਂ ਘੁਰਾਂ 'ਚੋਂ ਫੜਿਆ ਤੇ ਆਪਾਂ ਮੋਟਰ ਵੀ ਨਹੀਂ ਬੰਦ ਕੀਤੀ ਸੀ ਇਹਨਾਂ ਨੇ ਬੱਤੀ ਦਾ ਕਰਕੇ, ਬੱਤੀ ਅੰਦਰ ਸਾਰਾ ਮੱਚਣ ਦਿਆ ਸੀ ਤੇ ਘਰਾਂ 'ਚੋਂ ਲੋਕਾਂ ਨੇ ਪਾਣੀ ਲਿਆ ਲਿਆ ਕੇ ਤੇ ਅੱਗ ਬੁਝਾਈ ਇਹਨਾਂ ਦੀ।
ਹੂੰ। ਕੀ ਮੰਗ ਕੀ?